ਆਲ ਗਵਰਨਮੈਂਟ ਇਮਪਲੋਈਜ ਟਰੇਡ ਯੂਨੀਅਨ ਕੌਂਸਲ' ਅਤੇ ਨਾਰਦਰਨ ਰੇਲਵੇ ਮੇਨਜ਼ ਯੂਨੀਅਨ ਦੀ ਅਗਵਾਈ ਹੇਠ ਉੱਨੀ ਸਤੰਬਰ ਉੱਨੀ ਸੌ ਅਠਾਹਠ ਦੇ ਸ਼ਹੀਦਾਂ ਦੀ ਯਾਦ ਵਿੱਚ ਪਠਾਨਕੋਟ ਵਿਖੇ ਛਪੰਜਵੀਂ ਸ਼ਹੀਦੀ ਕਾਨਫਰੰਸ ਦਾ ਆਯੋਜਨ ਕੀਤਾ ਗਿਆ ਤੇ ਜਿਸ ਦੀ ਪ੍ਰਧਾਨਗੀ ਅਤੇ ਮੰਚ ਸੰਚਾਲਨ ਕੌਂਸਲ ਦੇ ਜਨਰਲ ਸਕੱਤਰ ਕਾਮਰੇਡ ਸ਼ਿਵਦੱਤ ਨੇ ਸਾਂਝੇ ਤੌਰ ਤੇ ਕੀਤੀ। ਦੱਸ ਦਈਏ, ਉੱਨੀ ਸਤੰਬਰ ਉੱਨੀ ਸੌ ਅਠਾਹਠ ਦੇ ਸ਼ਹੀਦਾਂ ਦੀ ਯਾਦ ਵਿੱਚ ਦੋ ਮਿੰਟ ਦਾ ਮੌਨ ਰੱਖ ਕੇ ਸ਼ਰਧਾਂਜਲੀ ਭੇਟ ਕੀਤੀ ਗਈ ਅਤੇ ਉਹਨਾਂ ਦੇ ਨਕਸ਼ੇ ਕਦਮਾਂ ਤੇ ਚੱਲ ਕੇ ਸੰਘਰਸ਼ਾਂ ਪ੍ਰਤੀ ਸੁਚੇਤ ਰਹਿਣ ਦੀ ਅਪੀਲ ਵੀ ਕੀਤੀ ਗਈ। ਇਸ ਮੌਕੇ ਤੇ ਉਹਨਾਂ ਕਿਹਾ ਕਿ ਰੇਲਵੇ ਕਰਮਚਾਰੀਆਂ ਨੇ ਘੱਟੋ-ਘੱਟ ਉਜਰਤ ਤੈਅ ਕਰਨ ਦੇ ਲਈ ਹੜਤਾਲ ਦਾ ਨੋਟਿਸ ਦਿੱਤਾ ਸੀ, ਜਿਸ ਵਿੱਚ ਉਸ ਸਮੇਂ ਦੀ ਸਰਕਾਰ ਨੇ ਨਿਹੱਥੇ ਰੇਲਵੇ ਕਰਮਚਾਰੀਆਂ ਦੇ ਸਾਢੇ ਸੱਤ ਸੌ ਸਾਢੇ ਸੱਤ ਸੌ ਤੋਂ ਵੀ ਵੱਧ ਗੋਲੀਆਂ ਜਿਹੜੀਆਂ ਨੇ ਉਹ ਚਲਾਈਆਂ ਸਨ ਅਤੇ ਬਹੁਤ ਸਾਰੇ ਕਾਮਰੇਡ ਸ਼ਹੀਦ ਹੋ ਗਏ ਸੀ। ਉਸ ਸਮੇਂ ਕੁਝ ਗੱਦਾਰਾਂ ਨੇ ਸਰਕਾਰ ਦਾ ਸਾਥ ਦਿੱਤਾ ਸੀ ਅਤੇ ਹੜਤਾਲ ਨੂੰ ਫੇਲ ਕਰਨ ਵਿੱਚ ਅਹਿਮ ਭੂਮਿਕਾ ਨਿਭਾਈ ਸੀ ਅਤੇ ਉਹਨਾਂ ਦੇ ਬੱਚਿਆਂ ਨੂੰ ਲਾਇਲ ਕੋਟੇ ਵਿੱਚ ਨੌਕਰੀ ਦਵਾਈ ਸੀ ਅਤੇ ਡਿਵੀਜ਼ਨਲ ਸਕੱਤਰ ਨੇ ਚੌਦਾਂ ਬਟਾ ਦੋ ਨੂੰ ਖਤਮ ਕਰਨ ਦੀ ਮੰਗ ਕੀਤੀ ਸੀ, ਜੋ ਕਿ All India Railway Men's Federation ਅਤੇ ਨਾਰਦਰਨ ਰੇਲਵੇ ਮੇਨਜ਼ ਯੂਨੀਅਨ ਦੇ ਜਨਰਲ ਸਕੱਤਰ ਮੁੱਖ ਤੌਰ ਤੇ ਮੌਜੂਦ ਸਨ। ਗੋਪਾਲ ਮਿਸ਼ਰਾ ਨੇ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਅਤੇ ਉਹਨਾਂ ਦੇ ਪਰਿਵਾਰਾਂ ਨਾਲ ਦੁੱਖ ਦਾ ਪ੍ਰਗਟਾਵਾ ਕਰਦਿਆਂ ਕਿਹਾ ਕਿ ਅਸੀਂ ਸ਼ਹੀਦਾਂ ਨੂੰ ਪ੍ਰਣਾਮ ਕਰਦੇ ਹਾਂ ਅਤੇ ਸੰਘਰਸ਼ ਲਈ ਤਿਆਰ ਹਾਂ। ਉਹਨਾਂ ਕਿਹਾ, ਜਦੋਂ ਤੱਕ A I F ਅਤੇ N R M U ਹੋਂਦ ਵਿੱਚ ਹੈ, ਉਦੋਂ ਤੱਕ ਕੋਈ ਵੀ ਰੇਲਵੇ ਦਾ ਕੁਝ ਨਹੀਂ ਵਿਗਾੜ ਸਕਦਾ। ਇਸ ਦੇ ਨਾਲ ਉਹਨਾਂ ਨੇ ਕਿਹਾ ਕਿ ਇਹ ਵੀ ਸੱਚ ਹੈ ਕਿ ਕੇਂਦਰ ਸਰਕਾਰ ਅਤੇ ਰੇਲਵੇ ਪ੍ਰਸ਼ਾਸਨ ਜਿਹੜਾ ਹੈ ਉਹਨਾਂ ਦਾ ਨਿੱਜੀਕਰਨ ਕਰ ਰਹੇ ਨੇ, ਪਰ ਰੇਲਵੇ ਕਰਮਚਾਰੀਆਂ ਨੇ ਇਸ ਦੇ ਵਿਰੋਧ ਵਿੱਚ ਆਪਣੀ ਹਾਜ਼ਰੀ ਦਰਜ ਕਰਵਾ ਦਿੱਤੀ ਹੈ।
Assistant Divisional Secretary, Northern Railway Men's Union, Firozpur Division। ਅੱਜ ਸਾਡਾ ਛਪੰਜਵੀਂ ਸ਼ਹੀਦੀ ਕਾਨਫਰੰਸ ਉੱਨੀ ਸਤੰਬਰ ਉੱਨੀ ਸੌ ਅਠਾਹਠ ਦੇ ਸ਼ਹੀਦਾਂ ਦੇ ਯਾਦ ਵਿੱਚ ਮਨਾਈ ਜਾ ਰਹੀ ਹੈ, ਜਿਹਦੇ ਵਿੱਚ ਸਾਡੇ All India Railway Men's Federation ਔਰ ਨਾਰਦਰਨ ਰੇਲਵੇ ਮੈਨਸ ਯੂਨੀਅਨ ਦੇ ਜਨਰਲ ਸੈਕਟਰੀ ਕਾਮਰੇਡ ਸ਼ਿਵ ਗੋਪਾਲ ਮਿਸ਼ਰਾ ਜੀ, ਸਾਡੇ ਜ਼ੋਨਲ ਅਧਿਅਕਸ਼ ਕਾਮਰੇਡ ਐਸ ਕੇ ਤਿਆਗੀ ਜੀ, ਮਜ਼ਦੂਰ ਲਹਿਰ ਦੇ ਆਗੂ ਕਾਮਰੇਡ ਮੰਗਤਰਾਮ ਪਾਸਲਾ ਜੀ ਔਰ ਵੱਖ-ਵੱਖ All Government Employees Trade Union Council ਦੇ ਲੀਡਰ ਆਏ ਨੇ। ਅੱਜ ਇਸ ਸ਼ਹੀਦੀ ਪੁਰਬ ਦੇ ਜਿੱਥੇ ਅਸੀਂ ਉਹਨਾਂ ਸ਼ਹੀਦਾਂ ਨੂੰ ਨਮਨ ਕਰ ਰਹੇ ਹਾਂ, ਉੱਥੇ ਅੱਜ ਅਸੀਂ ਆਪਣੀਆਂ ਭਖਵੀਆਂ ਮੰਗਾਂ ਦੀ ਵੀ ਗੱਲ ਕਰ ਰਹੇ ਹਾਂ। ਨੋ ਡਾਊਟ ਕਿ ਰੇਲਵੇ ਦਾ ਕੰਮ ਬੜਾ ਸੁਚਾਰੂ ਰੂਪ 'ਚ ਚੱਲ ਰਿਹਾ, ਪਰ ਜਿਸ ਤਰੀਕੇ 'ਚ ਰੇਲਵੇ 'ਚ ਨਿੱਜੀਕਰਨ, ਨਿਗਮੀਕਰਨ, ਠੇਕੇਦਾਰੀ ਪ੍ਰਥਾ ਦਿਨ ਪ੍ਰਤੀ ਦਿਨ ਵੱਧ ਰਹੀ ਹੈ, ਐਜ਼ ਏ ਟ੍ਰੇਡ ਯੂਨੀਅਨਿਸਟ ਔਰ ਯੂਨੀਅਨ ਲੀਡਰ ਹੋਣ ਦੇ ਦਾ ਨਾਤੇ ਇਸ ਚੀਜ਼ ਦਾ ਹੀ ਵਿਰੋਧ ਕਰਦੇ ਹਾਂ। ਅੱਜ ਇਸ ਮੌਕੇ ਤੇ ਸਾਡੇ ਜਨਰਲ ਸੈਕਟਰੀ ਕੋਲ ਅਸੀਂ ਇਹ ਵੀ ਡਿਮਾਂਡ ਕਰਦੇ ਹਾਂ ਕਿ ਵੀਹ ਸਾਲ ਦੀ ਲੰਬੀ ਲੜਾਈ ਤੋਂ ਬਾਅਦ ਐਨਪੀਐਸ ਦੀ ਜਗ੍ਹਾ ਸਾਨੂੰ ਯੂਪੀਐਸ ਜ਼ਰੂਰ ਮਿਲੀ ਹੈ। ਅਸੀਂ ਯੂਪੀਐਸ ਦਾ ਸਵਾਗਤ ਜ਼ਰੂਰ ਕਰਦੇ ਹਾਂ, ਪਰ ਯੂਪੀਐਸ 'ਚ ਕੁਝ ਸੁਧਾਰ ਕਰਕੇ ਉਹਨੂੰ ਓਪੀਐਸ ਦੇ ਬਰਾਬਰ ਕੀਤਾ ਜਾਵੇ, ਤਾਂ ਕਿ ਤਮਾਮ ਰੇਲਵੇ ਕਰਮਚਾਰੀਆਂ ਨੂੰ, ਕੇਂਦਰੀ ਕਰਮਚਾਰੀਆਂ ਨੂੰ ਇਹਨਾਂ ਦੇ ਲਾਭ ਮਿਲ ਸਕਣ। ਦੂਜੀ ਮੰਗ ਅਸੀਂ ਇਸ ਗੱਲ ਤੋਂ ਇਹ ਕਰਦੇ ਹਾਂ ਕਿ ਜਿਹੜਾ ਅੱਠਵਾਂ ਵੇਤਨ ਆਯੋਗ ਗਠਿਤ ਹੋਣ ਵਾਲਾ, ਉਹਦਾ ਤੁਰੰਤ ਸ਼ੀਘਰ ਗਠਨ ਕੀਤਾ ਜਾਵੇ ਔਰ ਰੇਲਵੇ ਕਰਮਚਾਰੀ ਨੂੰ ਜਿਹੜਾ ਲਾਭ ਦਿਵਾਇਆ ਜਾਵੇ। ਤੀਸਰੀ ਸਾਡੋ ਭਖਵਾ ਮੰਗ ਜਿਹੜੀ ਹੈ, ਰੇਲਵੇ ਕਾਮੀਆਂ ਤੇ ਚੌਦਾਂ ਵਟਾ ਦੋ ਲਾ ਕੇ ਉਹਨਾਂ ਨੂੰ ਰਿਮੂਵ ਫਰੋਮ ਸਰਵਿਸ ਕੀਤਾ ਜਾਂਦਾ। ਅਸੀਂ ਇਹ ਵੀ ਇਸ ਅੱਜ ਮੌਕੇ ਤੇ ਮੰਗ ਕਰਦੇ ਹਾਂ ਕਿ ਚੌਦਾਂ ਵਟਾ ਦੋ ਨੂੰ ਸੁਧਾਰ ਕਰਕੇ ਉਹਨੂੰ ਖਤਮ ਕੀਤਾ ਜਾਵੇ ਔਰ ਜਿਹੜੀ ਰੇਲਵੇ ਕਰਮਚਾਰੀਆਂ ਤੇ ਫਾਂਸੀ ਦਾ ਫੰਦਾ ਲਟਕਿਆ ਰਹਿੰਦਾ ਚੌਦਾਂ ਵਟਾ ਦੋ ਦੇ ਨਾਂ ਤੇ, ਉਹ ਵੀ ਖਤਮ ਹੋਣਾ ਚਾਹੀਦਾ। ਇਹੀ ਸਾਡੇ ਅੱਜ ਦੀ ਮੁੱਖ ਮੰਗ ਨੇ। ਧੰਨਵਾਦ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸਿੰਘ ਦੀ ਰਿਪੋਰਟ।